ਨਾ ਕੋਈ ਨਹੀਂ ਹੋਈ ਜੀ। ਇੱਥੇ ਜਿਹੜੀ ਆਪਣਾ ਪੁਲ ਬਣ ਰਿਹਾ ਜਨਤਾ ਸਕੂਲ ਦੇ ਸਾਹਮਣੇ, ਇੱਥੇ ਸਵੇਰੇ ਕੋਈ ਬੁਲਟ ਮੋਟਰਸਾਈਕਲ ਵਾਲਾ ਇਹਦੇ ਮੁੰਡੇ ਨੂੰ ਹਿੱਟ ਕਰ ਗਿਆ ਤੇ ਉਹਦੇ ਸੱਟ ਮਾਰੀ ਤੇ ਲੇਬਰ ਨੇ ਕੰਮ ਬੰਦ ਕਰਕੇ ਧਰਨਾ ਲਾਤਾ ਸੀ ਵੀ ਅਸੀਂ ਨਹੀਂ ਕੰਮ ਕਰਦੇ। ਹੁਣ ਇਹਨਾਂ ਨੂੰ ਅਸੀਂ ਵਿਸ਼ਵਾਸ ਦਵਾਇਆ ਵੀ ਅਸੀਂ ਖੜੇ ਹਾਂ ਇੱਥੇ, ਨੋ ਪ੍ਰੋਬਲਮ, ਤੇ ਬੰਦ ਕਰਤਾ ਤੇ ਹੁਣ ਉਹਨਾਂ ਨੇ ਧਰਨਾ ਕੰਮ ਦੁਬਾਰੇ ਸਟਾਰਟ ਕਰਤਾ ਤੇ ਸਾਡੀ ਫੋਰਸ ਖੜੀ ਆ, ਵਿਸ਼ਵਾਸ 'ਚ ਹੁਣ ਕੰਮ ਸਟਾਰਟ ਕਰ।
ਸਰ, ਇਹ ਪਹਿਲਾਂ ਜਿਹੜਾ ਡਿਵਾਈਡਰ ਲਾਇਆ ਸੀ, ਇਹ ਨਹੀਂ ਸੀਗਾ ਤਾਂ ਮੋਟਰਸਾਈਕਲ ਲੰਘ ਰਹੇ ਸੀ ਉਰੇ ਤੋਂ?
ਹਾਂ, ਮੋਟਰਸਾਈਕਲ ਲੰਘਦੇ ਸੀ, ਉੱਤੇ ਲਾਇਆ ਸੀਗਾ, ਇਕੱਲੇ ਮੋਟਰਸਾਈਕਲਾਂ ਦਾ ਰਸਤਾ ਛੱਡਿਆ ਹੋਇਆ ਸੀਗਾ। ਉਹ ਅੱਗੇ ਤੋਂ ਪੂਰਾ ਸਪੀਡ 'ਚ ਮੋਟਰਸਾਈਕਲ ਜਾਂਦੇ ਆ ਤੇ ਫਿਰ ਜਾ ਕੇ ਨਾਲ ਹੀ ਅੱਗੇ ਬਿਲਕੁਲ ਮਤਲਬ ਕੰਮ ਤੇ ਬਜਰੀ ਬੁਜਰੀ ਨਹੀਂ ਪਈ, ਉੱਥੇ ਜਾ ਕੇ ਜਾਂ ਤਾਂ ਬ੍ਰੇਕ ਲਾਣੀ ਪੈਂਦੀ ਹੈ ਜਾਂ ਫਿਰ ਕਿਸੇ ਇਹਨਾਂ ਦੇ ਮੁਲਾਜ਼ਮ ਤੇ ਹਿੱਟ ਹੁੰਦਾ ਹੈ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿੰਨੇ ਦਿਨਾਂ ਦੇ ਵਿੱਚ ਚਾਲੂ ਹੋਏਗਾ ਪੁਲ? ਲੋਕੀ ਹਜੇ ਉਰੇ ਤੋਂ ਨਾ ਆਣ।
ਆ ਤੁਹਾਨੂੰ ਦੱਸਣਗੇ, ਆਪਣਾ ਐਸਡੀਐਮ ਸਾਹਿਬ ਹੈਗੇ ਨੇ ਨਾਲ ਹੀ।
ਆਪਣੇ ਵੱਲੋਂ ਵੀ ਸਰ ਇੱਥੇ ਮੁਲਾਜ਼ਮ ਤੈਨਾਤ ਕੀਤੇ ਜਾਣਗੇ?
ਹਾਂ ਹਾਂ, ਮੈਂ ਦੋ ਮੁਲਾਜ਼ਮ ਲਾਏ ਆ, ਇਹਨਾਂ ਨੂੰ ਵਿਸ਼ਵਾਸ ਦਵਾਇਆ, ਹੁਣ ਤੁਹਾਡਾ ਕੋਈ ਮੋਟਰਸਾਈਕਲ
ਸਰ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੇ ਇੰਨੀ ਵੇਟ ਕੀਤੀ ਹੈ ਤੇ ਲਾਸਟ ਵਿੱਚ ਉਹ ਇੰਤਜ਼ਾਰ ਨਹੀਂ ਕਰ ਰਹੇ ਹੈ?
ਇੰਤਜ਼ਾਰ ਕਰ ਨਹੀਂ ਪਾ ਰਹੇ ਹੈ।
ਜਿਹੜਾ ਇੰਨੀ ਵੇਟ ਕੀਤੀ ਹੈ, ਹੁਣ 2-3 ਦਿਨ ਹੋਰ ਵੇਟ ਕਰ ਲਓ। ਆ 2-3 ਦਿਨਾਂ 'ਚ ਕੰਮ ਆਪਣਾ ਕੰਪਲੀਟ ਹੋ ਜਾਊਗਾ।
ਕੋਆਰਡੀਨੇਟਰ ਨਾਲ ਗੱਲ ਕਰ ਲਓ ਪਹਿਲਾਂ। ਸਚਿਨ ਜੀ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਸਾਰੇ ਆਪਣੇ ਦੁਕਾਨਦਾਰ ਭਰਾਵਾਂ ਨੂੰ ਤੇ ਪਿੰਡ ਦੇ ਲੋਕਾਂ ਨੂੰ ਇਹ ਅਪੀਲ ਕਰਨੀ ਚਾਹਾਂਗਾ ਕਿ ਅੱਜ ਸਵੇਰੇ ਇੱਕ ਇੱਥੇ ਛੋਟਾ ਜਿਹਾ ਐਕਸੀਡੈਂਟ ਹੋਇਆ ਵੀ ਜਿਸ ਕਰਕੇ ਇਹਤਿਆਤ ਦੇ ਤੌਰ ਤੇ ਆਪਾਂ ਲੇਬਰ ਨੂੰ ਕਿ ਉਹ ਕੰਮ ਪੂਰਾ ਤਸੱਲੀ ਨਾਲ ਕਰੇ ਤੇ ਪੂਰਾ ਵਿਸ਼ਵਾਸ ਦਵਾਇਆ ਐਸਐਚਓ ਸਾਹਿਬ ਵੱਲੋਂ ਨੇ ਕਿ ਤੁਹਾਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ, ਕਿ ਜਿਹੜਾ ਰਸਤਾ ਹੈਗਾ ਉਹ ਟੈਂਪਰੇਰੀ ਆਪਾਂ 4 ਤੋਂ 5 ਦਿਨ ਲਈ ਬੰਦ ਕਰਕੇ ਕੰਮ ਵੀ ਫਟਾਫਟ ਖਿੱਚਿਆ ਜਾਏਗਾ ਉਸ ਨਾਲ।
ਜੀ ਜੀ।
ਤਾਂ ਕਿ ਇਹ ਦੇਖੋ, ਆਪਾਂ ਲੇਬਰ ਜਿਹੜੀ ਕੰਮ ਕਰ ਰਹੀ ਹੈ, ਉਸ ਦੀ ਸੇਫਟੀ ਬਹੁਤ ਜ਼ਰੂਰੀ ਹੈ।
ਕਿੰਨੇ ਕੁ ਦਿਨਾਂ ਤੱਕ ਸਰ ਇਹ ਸ਼ੁਰੂ ਕਰਵਾ ਦੋਗੇ ਪੁਲ?
5 ਤੋਂ 6, 5 ਤੋਂ 7 ਦਿਨ ਦੇ ਅੰਦਰ ਅੰਦਰ ਬਿਲਕੁਲ ਕਲੀਅਰ ਇਹ ਚਾਲੂ ਹੋ ਜਾਏਗਾ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਵੀ ਥੋੜਾ ਜਿਹਾ ਸਬਰ ਰੱਖਣ, ਕਿਉਂਕਿ ਡਿਵਾਈਡਰ ਤੁਸੀਂ ਲਾਤਾ?
ਲੋਕਾਂ ਨੇ ਬਹੁਤ ਸਬਰ ਕੀਤਾ ਜੀ ਇੱਥੇ। ਮੈਂ ਤਾਂ ਲੋਕਾਂ ਦੇ ਸਬਰ ਦਾ ਬਹੁਤ ਧੰਨਵਾਦ ਕਰਦਾ। ਸਾਰੇ ਮਹਿੰਦਰਗੰਜ 500 ਦੁਕਾਨਾਂ ਹੈਗੀਆਂ, ਉਹਨਾਂ ਦੇ ਪਰਿਵਾਰ ਹੈ, ਉਹਨਾਂ ਨੇ ਬਹੁਤ, ਮੈਂ ਉਹਨਾਂ ਦਾ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬਹੁਤ ਸਬਰ ਕੀਤਾ ਵੀ 5 ਤੋਂ 7 ਦਿਨ ਦਾ ਸਬਰ ਹੋਰ ਕਰੋ। ਆਪਾਂ ਸਾਰੇ ਮਿਲ ਕੇ ਐਮਐਲਏ ਨੀਨਾ ਮਿੱਤਲ ਜੀ ਦੁਆਰਾ ਇਹ ਪੁਲ ਚਾਲੂ ਕੀਤਾ ਜਾਏਗਾ। ਆਪਾਂ 5 ਤੋਂ 7 ਦਿਨ ਦਾ ਹੋਰ ਆਪਣਾ ਸਮਾਂ ਦਈਏ।
ਠੀਕ ਹੈ ਜੀ।